तो डूब मरो। डूब मरो, डूब मरो। नरेंद्र मोदी, शर्म करो। शर्म करो, शर्म करो। नहीं शर्म तो डूब मरो। डूब मरो, डूब मरो। नरेंद्र मोदी मुर्दाबाद। मुर्दाबाद, मुर्दाबाद। नरेंद्र मोदी मुर्दाबाद।
मुर्दाबाद, मुर्दाबाद।
बीजेपी सरकार हाय हाय।
हाय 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 हाय।
हाय हाय।
हाय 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 हाय। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ।
ਬਾਬਾ ਇੱਧਰ ਰੱਖੋ ਸਾਰੇ।
ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਇਹ ਕੀ ਹੋਇਆ? ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਨਰਿੰਦਰ ਮੋਦੀ, ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਨਹੀਂ ਸ਼ਰਮ तो डूब मरो।
ਡੂਬ ਮਰੋ, ਡੂਬ ਮਰੋ।
मोदी, तेरी तानाशाही
नहीं चलेगी, नहीं चलेगी।
मोदी, तेरी तानाशाही
नहीं चलेगी, नहीं चलेगी।
मोदी, तेरी तानाशाही
नहीं चलेगी, नहीं चलेगी।
नरेंद्र मोदी मुर्दाबाद।
ਮੁਰਦਾਬਾਦ, ਮੁਰਦਾਬਾਦ।
नरेंद्र मोदी मुर्दाबाद।
ਮੁਰਦਾਬਾਦ, ਮੁਰਦਾਬਾਦ।
नरेंद्र मोदी, शर्म करो।
ਸ਼ਰਮ ਕਰੋ, ਸ਼ਰਮ ਕਰੋ।
नहीं शर्म तो डूब मरो।
ਮੁੜ ਕੇ ਤੈਨੂੰ ਪੀਟੀਸੀ ਤੋਂ ਫੋਨ ਆਣਾ ਵੀ ਲੱਤਾਂ ਠੀਕ ਨਹੀਂ ਗਈਆਂ ਬਬਲੂ ਦੀਆਂ।
ਪਰ ਮਰ ਜਾਣਾ ਬਾਅਦ ਚੋਂ।
ਮੋਦੀ ਸਰਕਾਰ।
ਥੋੜਾ ਜਿਹਾ ਇਹਨੂੰ ਧੁੱਪੇ ਕਰੋ, ਇੱਕ ਲਾਈਟ ਤੇ ਕਰ ਲਓ। ਭਾਜੀ, ਇੱਧਰ ਆਓ ਤੁਸੀਂ। ਆ ਧੁੱਪੇ ਰੱਖੋ ਤੁਸੀਂ ਸਾਰੇ।
ਮੋਦੀ ਸਰਕਾਰ, ਮੋਦੀ ਸਰਕਾਰ।
ਆ ਕੀ ਹੋਇਆ?
ਮੋਦੀ ਮੋਇਆ।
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 ਨਰਿੰਦਰ ਮੋਦੀ।
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ।
ਇਹ ਕੀ ਹੋਇਆ?
ਮੋਦੀ ਮੋਇਆ। ਲੰਮੇ ਪਾ ਲਓ, ਪਿਛਾਂ ਆਇਓ। ਲੰਮੇ ਪਾ ਲਓ। ਆਇਓ ਪਿਛਾਂ, ਪਿਛਾਂ।
ਹੋਇਆ?
ਮੋਦੀ ਮੋਇਆ। ਆ ਕੀ ਹੋਇਆ?
ਮੋਦੀ ਮੋਇਆ।
ਆ ਕੀ ਹੋਇਆ?
ਮੋਦੀ ਮੋਇਆ। ਮਿਸ਼ਰਾ ਸਾਹਿਬ।
ਆ ਕੀ ਹੋਇਆ?
ਬਾਹਾਂ ਤਾਂਹ ਰੱਖੀ ਇੱਕ ਬਸ।
ਪਿੱਛੇ ਭਾਈ ਬਾਹਾਂ।
ਭਾਈ, ਬਾਹਾਂ ਤਾਂਹ ਰੱਖੋ ਸਾਰੇ ਹੀ।
ਡੰਡਾ।
ਅਸ਼ਵਨੀ ਕੁਮਾਰ ਜੀ ਬੱਬੂ ਜਿੰਦਾਬਾਦ। ਸ਼੍ਰੀ ਅਸ਼ਵਨੀ ਕੁਮਾਰ ਜੀ ਬੱਬੂ ਜਿੰਦਾਬਾਦ। ਆਂਟੀ, ਅੱਗੇ ਆਓ।
ਆਓ ਲੇਡੀ ਸਾਹਿਬ ਨਾਲ।
ਕੀ ਹੋਇਆ? ਕੀ ਹੋਇਆ? ਕੀ ਹੋਇਆ?
ਭਾਈ, ਬਾਹਾਂ ਤਾਂ ਰੱਖੋ, ਬਾਹਾਂ ਤਾਂ ਰੱਖੋ ਯਾਰ, ਬਾਹਾਂ ਤਾਂ ਰੱਖੋ।
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਲੰਮੇ ਪਾ ਲਓ, ਪਿਛਾਂ ਆਇਓ, ਲੰਮੇ ਪਾ ਲਓ, ਆਇਓ ਪਿਛਾਂ ਪਿਛਾਂ।
ਹੋਇਆ?
ਮਿਸ਼ਰਾ ਸਾਹਿਬ, ਬਾਹਾਂ ਤਾਂ ਰੱਖੀ ਇੱਕ ਬਸ।
ਪਿੱਛੇ ਭਾਈ ਬਾਵਾ।
ਭਾਈ, ਬਾਹਾਂ ਤਾਂ ਰੱਖੋ ਸਾਰੇ ਹੀ।
ਡੰਡਾ।
ਆਂਟੀ, ਅੱਗੇ ਆਓ।
ਆਓ ਲੇਡੀ ਸਾਹਿਬ ਨਾਲ।
ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ, ਮੈਂ ਸੀਨੀਅਰ ਜਨਰਲ ਸੈਕਟਰੀ ਹਾਂ ਪੰਜਾਬ ਯੂਥ ਕਾਂਗਰਸ ਦਾ। ਅੱਜ ਅਸੀਂ ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ, ਪੁਤਲੀ ਘਰ ਇਸਲਾਮਾਬਾਦ ਚੌਂਕ ਵਿਖੇ ਨਰਿੰਦਰ ਮੋਦੀ ਦਾ, ਬੀਜੇਪੀ ਦਾ ਪੁਤਲਾ ਸਾੜਿਆ। ਪੁਤਲਾ ਇਸ ਲਈ ਸਾੜਿਆ ਜੀ, ਬੀਤੇ ਦਿਨੀ ਜਿਹੜਾ ਰਵਨੀਤ ਬਿੱਟੂ ਹੈ, ਮੰਤਰੀ ਹੈ ਬੀਜੇਪੀ ਦਾ, ਉਹਨੇ ਜਿਹੜੀ ਅਭੱਦਰ ਭਾਸ਼ਾ 'ਚ ਟਿੱਪਣੀ ਕੀਤੀ ਹੈ ਸਾਡੇ ਰਾਹੁਲ ਗਾਂਧੀ ਜੀ ਬਾਰੇ। ਜਿਸ ਇਨਸਾਨ ਨੇ ਤੁਰਨਾ ਸਿਖਾਇਆ ਹੋਵੇ, ਜਿਸ ਇਨਸਾਨ ਨੇ ਉਂਗਲੀ ਫੜ ਕੇ ਇੱਥੋਂ ਤੱਕ ਪਹੁੰਚਾਇਆ ਹੋਵੇ ਕਿ ਜਿਹੜਾ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕੇਂਦਰ ਦੇ ਵਿੱਚ, ਸੋ ਉਸ ਇਨਸਾਨ ਨੂੰ, ਉਸ ਇਨਸਾਨ ਬਾਰੇ ਗਲਤ ਭਾਸ਼ਾ ਟਿੱਪਣੀ ਕਰਨੀ, ਇਹ ਮੰਦਭਾਗੀ ਗੱਲ ਆ। ਵੇਖੋ ਜੀ, ਬੀਜੇਪੀ ਨੇ ਇੱਕ ਕੰਗਨਾ ਰਣੌਤ ਸੀ ਅੱਗੇ ਜਿਹੜੀ ਅਭੱਦਰ ਭਾਸ਼ਾ ਦਾ ਉਪਯੋਗ ਕਰਦੀ, ਹੁਣ ਦੂਸਰੀ ਵੀ ਆ ਗਈ ਹੈ, ਦੂਸਰਾ ਰਵਨੀਤ ਬਿੱਟੂ ਆ ਗਿਆ ਹੈ। ਇਹ ਦੋਨਾਂ ਜਣਿਆਂ ਦੇ ਵਿੱਚ ਸਿਰਫ ਅਭੱਦਰ ਭਾਸ਼ਾ ਇਸ ਲਈ ਬੋਲਦੇ ਕਿ ਆਪਣੇ ਆਪ ਨੂੰ ਟੀਆਰਪੀ ਲੈਣ ਲਈ, ਫੇਮ ਲੈਣ ਲਈ। ਪਰ ਇਹਨਾਂ ਨੂੰ ਇੰਨੀ ਸ਼ਰਮ ਚਾਹੀਦੀ ਹੈ ਕਿ ਜਿਸ ਇਨਸਾਨ ਨੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਵੇ, ਇੰਨਾ ਮੁਕਾਮ 'ਚ ਇੱਕ ਨਾਂ ਬਣਾਇਆ ਹੋਵੇ ਰਵਨੀਤ ਬਿੱਟੂ, ਰਵਨੀਤ ਬਿੱਟੂ ਨੂੰ ਕਾਂਗਰਸ ਦੀ ਹੀ ਦੇਣ ਆ, ਤੇ ਅੱਜ ਉਸ ਇਨਸਾਨ ਬਾਰੇ ਇਹ ਗਲਤ ਸ਼ਬਦ ਭਾਸ਼ਾ ਦਾ ਉਪਯੋਗ ਕੀਤਾ, ਉਸ ਦੇ ਖਿਲਾਫ ਅਸੀਂ ਬੀਜੇਪੀ ਦਾ ਪੁਤਲਾ ਸਾੜਿਆ ਜੀ।
ਲੱਗਦਾ ਵੀ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ ਵੱਲ ਜਾ ਰਹੇ ਲੋਕੀ?
ਬਿਲਕੁਲ ਜੀ, ਸਿਕਿਉਰਿਟੀ ਲੈਣ ਲਈ ਬੀਜੇਪੀ ਵਾਲੇ ਲੋਕ ਜਾ ਰਹੇ ਨੇ, ਹੋਰ ਕੋਈ ਗੱਲ ਹੀ ਨਹੀਂ ਆ। ਜਾਂ ਤੇ ਲਾਲਚ ਨਾਲ ਜਿਹੜੇ ਲੋਕ ਦਲ ਬਦਲੂ ਨੇ, ਆਪਣਾ ਸਿਆਸੀ ਲਾਹਾ ਲੈਣ ਦੇ ਲਈ ਰਾਤੋਂ ਰਾਤ ਪਾਰਟੀਆਂ ਬਦਲਦੇ ਨੇ, ਲੋਕਾਂ ਨੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਬੁਰੀ ਤਰ੍ਹਾਂ ਨਕਾਰਨਾ ਆ।
ਕੀ ਲੱਗਦਾ ਵੀ ਸਦਾ ਹੀ ਜਿਹੜੇ ਕਾਂਗਰਸ ਦੇ ਰਹੇ ਬਿੱਟੂ ਰਵਨੀਤ ਦੇ ਪੁੱਤਰਾਂ ਨੇ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਬੀਜੇਪੀ 'ਚ?
ਉਹਨਾਂ ਨੂੰ ਜਾਣਾ ਇਸ ਲਈ, ਦੇਖੋ, ਜਾਣਾ ਤਾਂ ਨਹੀਂ ਸੀ ਚਾਹੀਦਾ, ਘੱਟੋ ਘੱਟ ਉਹਨਾਂ ਨੂੰ ਆਪਣੇ
ਆਪਣੇ ਦਾਦੇ ਦਾ ਹੀ ਸ਼ਰਮ ਰੱਖ ਲੈਣੀ ਚਾਹੀਦੀ ਸੀ। ਜਿਹੜੇ ਉਹਨਾਂ ਦੇ ਦਾਦਾ ਜੀ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹਨਾਂ ਨੂੰ ਉਹਨਾਂ ਦੇ ਹੀ ਜਿਹੜੇ ਸਵਰਗਵਾਸੀ ਨੇ, ਉਹਨਾਂ ਦੀ ਹੀ ਮਾਸਾ ਸ਼ਰਮ ਰੱਖ ਲੈਂਦੇ ਜੋ ਉਸ ਪਾਰਟੀ 'ਚ ਗਏ ਨੇ। ਤੇ ਬੜੀ ਹੀ ਮਤਲਬ ਮੰਦਭਾਗੀ ਗੱਲ ਆ ਜੋ ਉਹਨਾਂ ਨੇ ਰਾਹੁਲ ਗਾਂਧੀ ਜੀ ਬਾਰੇ ਭਾਸ਼ਾ ਬੋਲੀ, ਸ਼ਬਦ ਬੋਲੇ ਨੇ। ਸੋ ਉਸ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਹੈ ਯੂਥ ਕਾਂਗਰਸ ਵੱਲੋਂ ਤੇ ਸਰ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ ਅਸ਼ਵਨੀ ਕੁਮਾਰ ਪੱਪੂ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਅੱਜ ਪੁਤਲਾ ਸਾੜਿਆ ਬੀਜੇਪੀ ਪਾਰਟੀ ਦਾ।
ਮੇਰਾ ਨਾਮ ਵਿਕਾਸ ਮਿਸ਼ਰਾ, ਡਿਸਟ੍ਰਿਕਟ ਵਾਈਸ ਪ੍ਰਧਾਨ ਅਰਬਨ।
ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ, ਕਾਹਦੇ ਵਾਸਤੇ ਕੀਤਾ ਗਿਆ ਜੀ?
ਅੱਜ ਜੀ ਹਾਈ ਕਮਾਨ ਦਾ ਹੁਕਮ ਸੀ, ਸ਼੍ਰੀ ਅਸ਼ਵਨੀ ਪੱਪੂ ਜੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹ ਅੱਜ ਕਿਸੇ ਗੱਲ ਤੋਂ ਬਾਹਰ ਸੀ ਤੇ ਉਹਨਾਂ ਨੇ ਡਿਊਟੀ ਲਗਾਈ ਸੀ ਮੇਰੀ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕ ਕੇ ਤੇ ਕਾਂਗਰਸ ਵਰਕਰਾਂ ਨੂੰ ਲੈ ਕੇ ਤੇ ਪ੍ਰੋਟੈਸਟ ਕੀਤਾ ਜਾਵੇ। ਤੇ ਮੋਦੀ ਜੀ ਨੇ ਜੋ ਇੱਥੇ ਆਪਣਾ ਹਾਲ ਕੀਤਾ ਇੰਡੀਆ ਦਾ, ਬੇਰੁਜ਼ਗਾਰੀ ਇੰਨੀ, ਮਹਿੰਗਾਈ ਇੰਨੀ ਆ, ਜੋ ਕਾਰਪੋਰੇਟ ਘਰਾਣਿਆਂ ਨਾਲ ਬਿਜ਼ਨਸ ਕਰਦੇ ਪਏ, ਵਪਾਰ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਰਵਨੀਤ ਬਿੱਟੂ ਜਿਹੜੀ ਗਲਤ ਭਾਸ਼ਾ ਬੋਲਣ ਦਾ ਰਾਹੁਲ ਗਾਂਧੀ ਖਿਲਾਫ, ਇਹਨੂੰ ਪੁੱਛੋ ਕਿ ਜਦੋਂ ਇਹ ਰਾਹੁਲ ਗਾਂਧੀ ਕਾਂਗਰਸ ਪਾਰਟੀ ਸੀ, ਰਾਹੁਲ ਗਾਂਧੀ ਦੇ ਪੈਰੀ ਹੱਥ ਲਾਉਂਦਾ ਸੀ, ਉਦੋਂ ਰਾਹੁਲ ਗਾਂਧੀ ਠੀਕ ਸੀ? ਅੱਜ ਇਹ ਰਾਹੁਲ ਗਾਂਧੀ ਦੇ ਖਿਲਾਫ ਬੋਲਣ ਦਿਆ ਕਿ ਖਾਲਿਸਤਾਨੀ ਅੱਤਵਾਦੀ ਹੈ। ਇਹ ਤੇ ਲੋਕਾਂ ਨੂੰ ਲੜਾਉਂਦੇ ਪਏ ਨੇ, ਹਿੰਦੂਆਂ ਤੇ ਸਿੱਖਾਂ ਨੂੰ ਆਪਸ 'ਚ। ਤੇ ਮੋਦੀ ਦੀ ਸਟ੍ਰੈਟਜੀ ਇਹੀ ਹੈ, ਪਰ ਇੱਥੇ ਲੋਕਾਂ ਨੇ ਇਤਨਾ ਨਹੀਂ ਕਰਨਾ। ਲੋਕੀ ਸਮਝਦਾਰ ਨੇ, ਲੋਕੀ ਇਕੱਠੇ ਨੇ ਤੇ ਅੱਗੋਂ ਵੀ ਸਾਨੂੰ ਜਦੋਂ ਹਾਈ ਕਮਾਨ ਦਾ ਹੁਕਮ ਹੋਏਗਾ, ਅੱਜ ਆਪਾਂ ਆਪਣਾ ਮੋਦੀ ਦਾ ਪੁਤਲਾ ਫੂਕਿਆ ਵਾ, ਕੱਲ੍ਹ ਨੂੰ ਜੋ ਹਾਈ ਕਮਾਨ ਸਾਡਾ ਹੁਕਮ ਕਰੇ, ਇਸ ਤਰ੍ਹਾਂ ਪ੍ਰੋਟੈਸਟ ਕਰਦੇ ਰਵਾਂਗੇ ਕਾਂਗਰਸੀ ਵਰਕਰਾਂ ਨਾਲ ਲੈ ਕੇ।
ਕੀ ਲੱਗਦਾ ਪਹਿਲਾਂ ਕੰਗਣਾ ਰਣੌਤ ਇਦਾਂ ਦਾ ਬਿਆਨ ਦਿੰਦੀ, ਹੁਣ ਰਣਵੀਰ ਬਿੱਟੂ ਦੇਣ ਲੱਗ ਪਏ ਨੇ?
ਦੇਖੋ ਜੀ, ਇਹਨਾਂ ਦਾ ਕੰਮ ਹੀ ਇਹੀ ਹੈ ਲੜਾਉਣਾ, ਦੇਸ਼ ਨੂੰ ਆਪਸ 'ਚ ਪਾੜਨਾ। ਇਹ ਮੋਦੀ ਸ਼ੁਰੂ ਤੋਂ ਕਰਦਾ ਆ ਰਿਹਾ। ਮਹਿੰਗਾਈ ਦਾ ਇੰਨਾ ਬੁਰਾ ਹਾਲ ਹੈ, ਇੰਨੀ ਮਹਿੰਗਾਈ ਕੀਤੀ ਹੈ, ਕਾਰੋਬਾਰ ਕਿਸੇ ਦਾ ਚੱਲਦਾ ਨਹੀਂ ਪਿਆ ਤੇ ਬੁਰਾ ਹੀ ਹਾਲ ਹੈ। ਕੱਲ੍ਹ ਵੀ ਅਸੀਂ ਪ੍ਰੋਟੈਸਟ ਕੀਤਾ, ਹਾਈ ਕਮਾਨ ਦਾ ਹੁਕਮ ਸੀ ਅਸ਼ਵਨੀ ਪੱਪੂ ਦੀ ਰਹਿਨਮਾਈ ਹੇਠ, ਤੇ ਅੱਜ ਵੀ ਉਹਨਾਂ ਦੀ ਰਹਿਨਮਾਈ ਹੇਠ ਅੱਜ ਬਾਹਰ ਨੇ ਤੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ ਮੋਦੀ ਦਾ, ਤੇ ਇਸ ਤਰ੍ਹਾਂ ਹੀ ਅੱਗੋਂ ਵੀ ਕਰਦੇ ਰਵਾਂਗੇ।
ਪੰਜਾਬ ਦੇ ਲਾਅ ਆਰਡਰ ਨੂੰ ਕਿੱਦਾਂ ਦੇਖਦੇ ਹੋ?
ਹਾਂਜੀ?
ਪੰਜਾਬ ਦੇ ਲਾਅ ਆਰਡਰ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਖਰਾਬ ਹੈ ਜੀ law and order. Law and order ਤੁਸੀਂ ਵੇਖ ਹੀ ਲਓ, ਰੋਜ਼ ਹੀ ਆਪਣਾ ਹਥਿਆਰਾਂ ਦਾ ਬੰਦੇ ਫੜੇ ਨੇ, ਨਜਾਇਜ਼ ਹਥਿਆਰ ਇੰਨਾ ਕੁ ਆ ਗਿਆ ਪੰਜਾਬ 'ਚ ਤੇ ਗੈਂਗਸਟਰਾਂ ਨੇ ਰੋਜ਼ ਹੀ ਫਰੋਤੀਆਂ ਲੋਕਾਂ ਨੂੰ, ਵਪਾਰੀਆਂ ਨੂੰ ਫੋਨ ਆਉਂਦੇ ਪਏ ਆ ਕਿ ਇੰਨੇ ਲੱਖ ਦਿਓ ਜੀ, ਇੰਨੇ ਲੱਖ ਦਿਓ, ਤੁਹਾਨੂੰ ਮਾਰ ਦੇਣਾ। ਕਿਸੇ ਨੂੰ ਛੱਡਦੇ ਹੀ ਨਹੀਂ ਪਏ। ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਹੀ ਆ, ਤੁਸੀਂ ਜ਼ਿਆਦਾ ਜਾਣਦੇ ਜੇ।
ਕੀ ਲੱਗਦਾ ਤਾਂ ਹੀ ਲੋਕੀ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਨੇ?
ਹਾਂਜੀ, ਇਸ ਤਰ੍ਹਾਂ ਹੀ ਬਾਈ ਇਹ ਪੰਜਾਬ ਦਾ ਵੇਖੋ ਬੰਦਾ ਕਿਹੜਾ ਰਹਿ ਗਿਆ ਜਿੱਥੇ ਹਰ ਬੱਚਾ ਆਪਣਾ ਬਾਹਰ ਭੇਜਣ ਦੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਦਾ ਬੜਾ ਸਟੇਟ 'ਚ ਉਹਨਾਂ ਦੀ ਸਰਕਾਰ ਹੈ, ਉਹਨਾਂ ਨੂੰ ਲਾਅ ਐਂਡ ਆਰਡਰ ਸਹੀ ਕਰਨਾ ਚਾਹੀਦਾ। ਤੇ ਪੰਜਾਬ 'ਚ ਤੁਸੀਂ ਵੇਖ ਲਓ, ਆਪਣੇ ਅੰਮ੍ਰਿਤਸਰ ਦਾ ਹਾਲ ਵੇਖ ਲਓ, ਇੱਥੇ ਦੂਜੇ ਦਿਨ ਹੀ ਖੋਹਾਂ ਹੁੰਦੀਆਂ, ਲੁੱਟਾਂ ਖੋਹਾਂ, ਕਦੀ ਸਨੈਚਿੰਗ, ਕਦੀ ਵਪਾਰੀ ਨੂੰ ਤਾਂ ਥ੍ਰੈਟ ਆ ਗਈ। ਹਰ ਪੰਜਾਬ ਦੇ ਵਿੱਚ ਪੂਰੀ ਥ੍ਰੈਟ ਆ ਰਹੀ ਹੈ ਜੀ।
ਭਗਵੰਤ ਮਾਨ ਤੇ ਕਹਿਣ ਡਿਆ ਜੀ ਬੜਾ ਸਾਫ ਸੁਥਰਾ ਹੋ ਗਿਆ ਪੰਜਾਬ।
ਤੁਸੀਂ ਵੇਖਦੇ ਪਏ ਹੋ, ਤੁਹਾਨੂੰ ਜ਼ਿਆਦਾ ਪਤਾ ਵਾ।
ਠੀਕ।